ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਵਿਲਾ ਤੇਜਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਰਹਿੰਦੇ ਵੀਰ ਜੀ ਹੋਣੀ ਮਾਲੇਵਾਲ ਦੇ ਪੁਲ ਤੇ ਆ, ਫੌਜੀ ਫਾਰਮ ਤੇ ਆਪਾਂ ਪਹੁੰਚੇ ਆ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਹਰ ਵੈਰਾਈਟੀ ਦੇ ਪਸ਼ੂ ਤੁਹਾਨੂੰ ਦਿਖਾਉਣੇ ਆ। ਵੱਡੇ ਮੁੱਲ ਵਾਲੀਆਂ ਗਾਵਾਂ ਵੀ ਦਿਖਾਵਾਂਗੇ ਤੇ ਛੋਟੇ ਮੁੱਲ ਵਾਲੀਆਂ ਗਾਵਾਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਗਾਂ ਤੁਹਾਨੂੰ ਵਿਖਾਉਣੀ ਆ, ਉਹਦੇ ਮਗਰ ਆ ਵੱਛੀ ਬੜੀ ਪਿਆਰੀ ਆ। ਆਹ ਦੇਖ ਸਕਦੇ, ਕਾਫੀ ਖੂਬਸੂਰਤ ਵੱਛੀ ਆ ਉਹਦੇ ਮਗਰ। ਤੇ ਕੁਝ ਇੱਧਰ ਆ ਸਾਰੇ ਹੌਲੇ ਮੁੱਲ ਵੀ ਤੁਹਾਨੂੰ ਦਿਖਾਉਣੇ ਆ। ਵੀਡੀਓ ਪੂਰੀ ਵੇਖਿਓ ਜਰੂਰ। ਜ਼ਿਆਦਾਤਰ ਵੀਰ ਜੀ ਉਹਨਾਂ ਕੋਲ ਗੱਭਣਾਂ ਹੁੰਦੀਆਂ ਵਾ ਤੇ ਗੱਭਣਾਂ ਆਪਣੀਆਂ ਪਾਸ ਕਰਕੇ ਵੇਖ ਚਾਖ ਕੇ ਖੜੋ ਤੇ ਸੂਈਆਂ ਦੀ ਆਪਣੀ ਦੋ ਟਾਈਮ ਚੁਆਈ ਕਰਕੇ ਤਸੱਲੀ ਕਰਕੇ ਹੀ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਕੀ ਹਾਲ ਚਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਮੈਂ ਕਿਰਪਾ ਬਾਬਾ ਬੁੱਢਾ ਸਾਹਿਬ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ।
ਹਾਂਜੀ।
ਤੇ ਵਿਕ ਗਿਆ ਸੀ ਉਦਣ ਮਾਲ ਫਿਰ?
ਮਾਲ ਉਦੋਂ ਤੇ ਵਿਕ ਗਿਆ ਸੀ ਤੇ ਮਗਰੋਂ ਫੇਰ ਵਾਹਵਾ ਮਾਲ ਆਇਆ, ਵਿਕ ਗਿਆ।
ਅੱਛਾ।
ਤੁਹਾਡਾ ਵੀ ਕੋਈ ਟਾਈਮ ਨਹੀਂ ਆਪਣਾ ਰਲਿਆ ਤੁਹਾਡੇ ਨਾਲ।
ਟਾਈਮ ਵਿੱਚ ਇੱਕ ਦੋ ਵੀਡੀਓ ਇਸ ਤਰ੍ਹਾਂ ਹੋ ਗਈਆਂ ਅੱਗੇ ਪਿੱਛੇ।
ਹਾਂਜੀ, ਅੱਜ ਵੀ ਵੱਛੀਆਂ ਆਪਣੇ ਕੋਲ 14 ਸੀ ਤੇ ਵਿੱਚੋਂ ਤੁਹਾਡੇ ਆਉਣ ਤੋਂ ਪਹਿਲਾਂ ਵੱਛੀਆਂ ਤਿੰਨ ਕੁ ਨਿਕਲ ਗਈਆਂ।
ਅੱਛਾ। ਅੱਛਾ।
ਬਾਕੀ ਤਿੰਨਾਂ ਵੱਛੀਆਂ ਤੇ ਫੇਰ ਸੌਦੇ ਹੋਏ ਆ। ਵੇਖੋ, ਦੇਣ ਦੇ ਪੈਸੇ ਗਿਣ ਕੇ, ਕੋਈ ਭਾਜੀ ਹੋਣੀ ਬੈਠੇ, ਉਹਨਾਂ ਮਾਲ ਲਿਆ ਵਾ।
ਗਿਣਤੀ ਮਿੰਤੀ ਹੋਣ ਆ ਪੈਸਿਆਂ ਦੀ।
ਹਾਂਜੀ, ਬਾਕੀ ਆ ਵੀਡੀਓ ਪਾ ਕੇ, ਬਾਕੀ ਵੀਡੀਓ ਪਾ ਕੇ ਮਾਲ ਲਦਾਉਣੇ ਹੋਣੇ।
ਤੇ ਕੁਛ ਉਹ ਵੀ ਭਾਜੀ ਹੁਣੀ ਆਏ ਆ। ਮਾਰ ਲਓ ਭਾਜੀ ਉਹਨਾਂ ਨੂੰ ਆਵਾਜ਼, ਪੁੱਛਦੇ ਉਹਨਾਂ ਦਾ
ਆਜੋ ਫੌਜੀ ਸਾਹਿਬ।
ਕੀ ਕਿੱਦਾਂ।
ਇਹਨਾਂ ਨੂੰ ਪਹਿਲਣ ਵੱਛੀ ਦਿੱਤੀ ਜੇ, ਇਹਨਾਂ ਨੂੰ ਆਪ ਹੀ ਪੁੱਛ ਲਓ, ਅਸੀਂ ਆਪਣੀ ਸਿਫਤ ਕੀ ਕਰਨੀ ਇਹਨਾਂ ਨੂੰ, ਤੁਸੀਂ ਪੁੱਛ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿੱਥੋਂ ਆਏ ਵੀਰ ਜੀ ਤੁਸੀਂ?
ਮੈਂ ਵੈਸੇ ਤੇ ਹਥੋਬਾ ਪਿੰਡ ਹੈ, ਅੰਮ੍ਰਿਤਸਰੋਂ ਆਇਆ।
ਅੱਛਾ ਅੱਛਾ, ਠੀਕ ਆ। ਤੇ ਉਹ ਜਿਹੜੀ ਤੁਸੀਂ ਵਿਖਾਉਂਦੇ ਸਾਨੂੰ ਲੈ ਲਈ ਫਿਰ ਤੁਸੀਂ, ਪਸੰਦ ਆ ਫਿਰ ਤੁਹਾਡੇ?
ਪਸੰਦ ਹੈ ਜੀ ਬਹੁਤ।
ਪਹਿਲਣ ਵੱਛੀ ਦੇਤੀ ਮੁਫਤ ਹੀ ਇਹਨਾਂ ਨੂੰ, ਸਿਰਫ 22,000 ਦੀ ਚੌਵਾਂ ਦਿਨਾਂ ਦੀ ਵੱਛੀ ਸੂਈ, 5-6 ਕਿਲੋ ਬੋਲਾ, 8-9 ਕਿਲੋ ਵਾਲੀ ਵੱਛੀ।
ਠੀਕ ਆ। ਅੱਛਾ। ਠੀਕ ਆ।
ਪਹਿਲਣ ਵੱਛੀ ਇਹ ਸ਼ਹਿਰ 'ਚ ਵੀ ਆਉਂਦੀ, ਜਰਸੀ 'ਚ ਵੀ ਆਉਂਦੀ।
ਆ ਨਹੀਂ, ਹੁਣੇ ਭਾਜੀ ਹੁਣੇ ਦੱਸਣ ਦੇ ਵੀ ਇਹਨਾਂ ਦੀ ਮੱਝ ਦਾ ਨੁਕਸਾਨ ਹੋ ਗਿਆ ਸੀ ਤੇ ਚਲੋ ਤੁਸੀਂ ਵੀ ਫਿਰ ਉਸ ਹਿਸਾਬ ਨਾਲ ਦੇਤੀ ਆ।
ਹਾਂਜੀ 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 ਹਾਂਜੀ। ਨਹੀਂ, ਆਪਾਂ ਨਹੀਂ ਕਰੀ, ਤੁਹਾਨੂੰ ਪਤਾ ਇੱਥੇ ਆਣ ਕੇ ਜਾਨਵਰ ਸਮਝ ਆਉਣਾ ਚਾਹੀਦਾ। ਪੁੱਛ ਲਓ ਭਾਜੀ ਨੂੰ ਵੀ 1 ਮਿੰਟ ਹੀ ਲੱਗਾ ਸੌਦਾ ਹੋਣ ਲੱਗਿਆ।
ਹਾਂਜੀ ਹਾਂਜੀ,
ਪੁੱਛ ਲਓ ਭਾਵੇਂ ਸਾਹਮਣੇ ਬੈਠੇ ਆ, ਜੋ ਇਹਨਾਂ ਆਖਿਆ ਆਪਾਂ ਉਹ ਰੱਖ ਲਿਆ।
ਠੀਕ ਆ। ਨਹੀਂ ਚਲੋ ਵਧੀਆ, ਇਹ ਆ ਵੀ ਚਲੋ ਹੁਣ
ਨਹੀਂ ਨਹੀਂ, ਬਹੁਤ
ਹਾਂਜੀ ਹਾਂਜੀ।
ਵਧੀਆ ਰਵੇ। ਉਦੋਂ ਤੁਸੀਂ ਹੁਣੇ ਦੱਸਣ ਦੇ ਵੀ ਮੱਝ ਤੁਹਾਡੀ ਨਹੀਂ ਬਚੀ ਸੂ ਕੇ।
ਇਹਨਾਂ ਦਾ ਬਿਹੇਵੀਅਰ ਵੀ ਚੰਗਾ ਤੇ ਮਾਲ ਵੀ ਚੰਗਾ ਹੈ।
ਹਾਂਜੀ, ਠੀਕ ਆ। ਚਲੋ।
ਬਾਕੀ ਅੱਜ ਤੇ ਆਪਣੇ ਕੋਲ ਸਿਰਫ ਨਗੀਨੇ ਹੀ ਆ ਤੇ ਅੱਜ ਤੇ ਇਹੋ ਜਿਹਾ ਤੁਹਾਨੂੰ ਮਾਲ ਵਿਖਾਉਣਾ, ਦੋਂਦੀਆਂ ਖੀਰੀਆਂ ਵੱਛੀਆਂ ਵਿਖਾਉਣੀਆਂ ਪਹਿਲਣਾ ਡੈਨਮਾਰਕ ਦੀਆਂ ਅੱਜ ਆਪਣੇ ਕੋਲ ਵੱਛੀਆਂ।
ਅੱਛਾ, ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ। ਠੀਕ, ਤੇ ਪਹਿਲਾਂ ਫਿਰ
ਆਹ ਵੱਛੀ ਜੇ ਆਪਣੇ ਕੋਲ ਡੈਨਮਾਰਕ ਦੀ ਆ, ਦੋਂਦੀ ਆ, ਅਜੇ ਰੱਸੀ ਰੁੱਸੀ ਅਜੇ ਪਾਈ ਨਹੀਂ, ਮੇਰੀ ਉਤਰੀ ਆ ਵੱਛੀ ਅਜੇ, ਦੋਂਦੀ ਆ।
ਠੀਕ ਹੈ। ਕਿੰਨੇ ਦੰਦ ਆ ਮੂੰਹ? ਅੱਛਾ, ਚੈੱਕ ਕੀਤੇ ਦੰਦ?
ਚੈੱਕ ਕੀਤੇ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਵੱਛੀ 20 ਪਲੱਸ ਹੀ ਚੱਲੂਗੀ ਆ ਜੀ, ਡੈਨਮਾਰਕ ਦੀ ਵੱਛੀ ਬਹੁਤ।
ਅੱਛਾ ਜੀ। ਤੇ ਬਾਕੀ ਕਾਫੀ ਖੂਬਸੂਰਤ ਆ।
ਹਾਂਜੀ ਹਾਂਜੀ।
ਤੇ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਜੇ ਲਾਗੇ ਤਾਂ ਥੋੜਾ ਡਰਦੀ ਡਰਦੀ ਜੀ ਆ।
ਵਿਖਾ ਦੇ ਦੰਦ ਦੂੰਦ।
ਪਲੂਣ ਵੱਛੀ ਆ।
ਸਾਂਭੀ ਸੰਭੀ ਚੰਗੀ ਆ, ਸੋਹਣੇ ਰੰਗ ਰੂਪ ਚ। ਬਾਕੀ ਅਜੇ ਤਿਆਰ ਹੁੰਦੀ ਆ, ਚੰਗੀ ਭਰਨੀ ਆ।
ਦੇ ਦਿੰਦਾ।
ਲੈ ਜਾਓ ਅੱਗੇ ਥੋੜਾ ਘੁਮਾ ਲਿਆਓ।
ਘਰੋਂ ਨਹੀਂ ਕਿਸੇ ਨੇ ਕੱਢੀ ਹਲਪ੍ਰੀਤ ਭਾਜੀ, ਹਲੇ ਉਤਰੀ ਆ।
ਬਾਕੀ ਸੂਆ ਜਿਹੜਾ ਇਹਨੇ ਪਹਿਲਾਂ ਹੀ ਸੂਣਾ ਅਜੇ।
ਦੋ ਦੰਦ ਆ ਮੂੰਹ।
ਆਜੋ ਲੈ ਆਓ।
ਬਹੁਤ ਠੰਡੀ।
ਏਦਾਂ ਹੀ।
ਬਾਕੀ ਹਵਾਨਾ ਗਾਂਹ ਨੂੰ ਵੀ ਚੰਗਾ ਭਰਨ ਦੀ ਤੇ ਹਵਾਨਾ ਪਛਾਣ ਨੂੰ ਵੀ ਚੰਗਾ ਭਰਨ ਦੀ।
ਮੈਂ ਨਾ ਕਿਤੇ ਬਰੀਡ ਤਿਆਰ ਕਰਨ ਵਾਲੀ ਵੀਰ ਜੀ।
ਪੂਰੀ ਤਿਆਰ ਹੋਣੀ ਹੈ।
ਹਾਂਜੀ ਹਾਂਜੀ।
ਦੰਦ ਵਿਖਾ ਦੇ ਵੀਰ ਜੀ ਨਾਲ ਗਾਂਹ ਕੇ।
ਉਹ ਮਾੜੀ ਜੀ ਡਰਦੀ ਨਾ, ਘਰੋਂ ਨਹੀਂ ਕਿਸੇ ਨੇ ਕੱਢੀ ਕੁੱਢੀ।
ਡਰਦੀ ਕਿਸੇ ਨੇ, ਉਦਾਂ ਆਪਾਂ ਚੈੱਕ ਕੀਤੀ ਆ।
ਅੱਛਾ ਅੱਛਾ
ਹਾਂਜੀ।
ਦੋ ਦੰਦ ਹੀ ਹੋਏਗੀ।
ਅੱਛਾ,
ਹਾਂਜੀ, ਬਾਕੀ ਬੰਨ ਕੇ ਵਿਖਾ ਦਿੰਨੇ ਆ।
ਠੀਕ ਆ, ਕੋਸ਼ਿਸ਼ ਕਰ ਲੈਂਦੇ ਆ।
ਹਾਂਜੀ।
ਬਾਕੀ ਥੋੜਾ ਡਰਦੀ ਡਰਦੀ ਆ ਤੇ ਤਿਆਰ ਆ, ਆਪਾਂ ਫਿਰ ਜ਼ਿਆਦਾ ਧੱਕਾ ਵੀ ਨਹੀਂ ਕਰ ਸਕਦੇ ਇਹਦੇ ਨਾਲ।
ਮੈਂ ਨਾ ਦਰਸ਼ਨ ਤੇ ਕਰੋ ਵੱਛੀ ਦੇ ਕਿਤੇ।
ਹਰਪ੍ਰੀਤ ਭਾਈ, ਅੱਜ ਦੋਂਦੇ ਕੀਰੇ ਬੱਚੇ ਜਾਇਜ਼ ਦੇ ਦੇਣੇ ਆ।
ਠੀਕ ਹੈ ਜੀ। ਬਾਕੀ ਰੰਗ ਰੂਪ ਦੀ ਬੜੀ ਸਾਫ਼ ਆ। ਕਿੰਨਾ ਕੁ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ ਆਪਾਂ?
ਮੁੱਲ ਵੀਰ ਜੀ, ਇਹ ਵੱਛੀ ਵੱਡੀ ਆ, ਇਹਦਾ ਫੋਨ ਤੇ ਕਰਾਂਗੇ ਆਪਾਂ ਇੱਕੇ ਵੱਛੀ ਦਾ, ਬਾਕੀ ਸਾਰੇ ਮਾਲ ਦਾ ਦੱਸਦੇ ਆ ਆਪਾਂ।
ਸਾਰਿਆਂ ਦਾ ਦੱਸ ਦੇਣਾ ਵਾ ਤੇ ਇਹਦਾ ਕੱਲੀ ਦਾ ਫੋਨ ਤੇ ਕਰਨਾ ਹਨਾ।
ਹਾਂਜੀ ਹਾਂਜੀ। ਹਾਂਜੀ, ਇਹ ਵੱਛੀ ਦਾ ਫੋਨ ਤੇ ਕਰਾਂਗੇ।
ਇਹ ਆ ਵੀ ਇਹਦਾ ਅੱਜ ਦਾ ਮੁੱਲ ਹੋਰ ਹੋਊਗਾ, ਜੇ ਪੂਰੀ ਤਿਆਰ ਹੋ ਗਈ ਫੇਰ ਮੁੱਲ ਹੋਰ ਹੋ ਜਾਊਗਾ।
ਹਾਂਜੀ, ਜਦੋਂ ਤਿਆਰ ਹੋ ਜੂਗੀ ਦੋਵਾਂ ਚਵਾਂ ਦਿਨਾਂ ਨੂੰ, ਫੇਰ ਮੁੱਲ ਇਹਦਾ ਹੋਊਗਾ ਹੀ। ਹਾਂਜੀ ਹਾਂਜੀ
ਅੱਛੀ ਵੱਛੀ ਆ ਬਾਬਾ।
ਠੀਕ ਆ।
ਹਾਂਜੀ
ਤੇ ਬਾਕੀ ਇਹ ਆ ਵੀ ਸੋਹਣੀ ਵੈੜ ਆ ਉਤਰਾ।
ਹਾਂਜੀ। ਬਹੁਤ ਬਰੀਡ ਵਾਲੀ ਵੱਛੀ ਆ, ਹੁਣ ਥੋੜੀ ਡਰਦੀ ਤਾਂ
ਹਰਪ੍ਰੀਤ ਭਾਜੀ, ਹੀਰੇ ਕਿੱਥੇ ਰੋਜ਼ ਰੋਜ਼ ਇਹੋ ਜਿਹੇ ਲੱਭਦੇ ਆ।
ਠੀਕ ਆ।
ਆ ਵਿਖਾਇਓ ਨਾ ਵੀਰ ਜੀ, ਆ ਜਾਓ। ਆਖਿਓ ਨਾ ਵੀ ਝੂਠ ਬੋਲਦੇ, ਪਿਓਰ ਦੋ ਦੰਦ ਵੱਛੀ।
ਆ ਦੇਖ ਸਕਦੇ ਪਿਓਰ ਦੋ ਦੰਦ ਆ। ਠੀਕ, ਛੱਡ ਦੋ, ਛੱਡ ਦੋ।
ਹਾਂਜੀ।
ਪਿਓਰ ਦੋ ਦੰਦ ਆ ਜਿਹੜੀ।
ਹਾਂਜੀ।
ਤੇ
ਬਾਕੀ ਆ ਵੱਡੀ ਜਰਸੀ ਆ ਗਈ ਆਪਣੇ ਕੋਲ ਪੰਜਾਬ ਵਾਲੀ, ਵਾਦੇ ਦਾਣੇ।
ਹੁਣ ਆ ਜਰਸੀਆਂ ਆ ਗਈਆਂ ਗਾੜੀ। ਇਹ ਵੀਰ ਜੀ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੱਛੀ ਕੋ 17-18 ਕਿਲੋ ਦੁੱਧ ਪਾਏਗੀ।
ਠੀਕ ਆ।
ਹਾਂਜੀ, ਇਹਨਾਂ ਨੇ ਪਹਿਲੇ ਸੂਏ ਵੀ ਪਾਇਆ ਕਿ ਦੂਜੇ ਸੂਏ ਸੂਣੀ ਹੈ। ਬਾਕੀ 10 ਦਿਨ ਵੱਛੀ ਇਹ ਵੀ ਲੈਂਦੀ।
ਇਹ ਦੂਸਰਾ ਸੂਆ ਕੀ ਕਹਿੰਦੇ ਕਿ ਸੋਹਣੀ ਆ। ਬਾਕੀ ਰਾਜੀ ਰੂਜੀ ਇਹ ਵੀ ਪੂਰੀ ਆ।
ਹਾਂਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਆ, ਭਾਰੇ ਪੱਲੇ ਜਿਹਾ ਜਰਸੀਆਂ ਦੇ ਹਿਸਾਬ ਨਾਲ।
ਬਾਕੀ ਬਣੂ ਬਣੂ ਚੰਗੀ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ।
ਮੈਂ ਕੱਲੀ ਗੱਡੀ 'ਚ ਆਉਣ ਵਾਲੀ ਵੱਛੀ ਆ ਜੀ।
ਠੀਕ ਹੈ ਜੀ।
ਹਾਂਜੀ।
ਅਜੇ ਤਿਆਰ ਹੋਣੀ ਹੈ ਇਹ ਵੀ ਚੰਗੀ, ਸਾਂਭੀ ਸੁੰਭੀ ਚੰਗੀ ਆ ਕਿਸੇ ਵੀਰ ਨੇ।
10 ਦਿਨ ਲੈ ਜਾਊਗੀ ਵੱਛੀ, ਬਾਕੀ ਢੱਲਾਂ ਢੁੱਲਾਂ ਬੜੀਆਂ। ਹਾਂਜੀ, ਦਾਣੇ ਦੀ ਪਲੀ ਵੱਛੀ, ਥਣ ਥੁਣ ਬਹੁਤ ਚੰਗਾ ਜੀ।
ਤੇ ਆ ਥਣ ਵੀ ਲਾਗੇ ਤੋਂ ਦੇਖ ਸਕਦੇ ਜੀ।
ਹਾਂਜੀ।
ਤੇ ਕਿੰਨਾ ਫਿਰ ਮੁੱਲ ਰੱਖਣਾ ਜੀ ਇਹਦਾ?
ਮੁੱਲ ਵੀਰ ਜੀ, ਜੇ ਵੱਛੀ ਤਿਆਰ ਹੁੰਦੀ ਭਾਵੇਂ 70 ਕਰ ਲੈਂਦੇ ਇਹਦਾ।
ਹਾਂਜੀ।
ਮੁੱਲ ਵੱਛੀ ਦਾ 65, 60 ਤੋਂ 1000 ਮਾਨ ਕਰ ਦਾਂਗੇ।
ਅੱਛਾ, 60 ਚੋਂ 1000 ਛੱਡ ਦੋਗੇ।
ਹਾਂਜੀ, ਛੱਡ ਦਾਂਗੇ।
ਬਾਕੀ ਚਲੋ ਕੋਈ ਫੋਨ ਲਾਵੇ ਮੌਕੇ ਤੇ ਹੋ ਜਾਊਗਾ ਹਨਾ।
ਬਾਕੀ ਫੋਨ ਮੌਕੇ ਤੇ। ਬਾਕੀ ਵੱਡੀ ਵੱਛੀ ਹੈ ਜਰਸੀ ਪੰਜਾਬ ਵਾਲੀ, ਚੰਗੀ ਵੱਛੀ ਤਿਆਰ ਹੋਣ ਦੀ ਥੋੜੀ।
ਠੀਕ ਆ। ਇਹ ਆ ਵੀ ਅੱਜ ਵੈਰਾਈਟੀ ਉਤਰਾ ਆਪਣੇ ਕੋਲ ਸਾਰੀ ਹੈਗੀ ਆ, ਵੱਡੀਆਂ ਵੀ ਤੇ ਛੋਟੀਆਂ ਵੀ ਹਨ।
ਸਾਰੀ ਵੈਰਾਈਟੀ ਅੱਜ ਹੈਗੀ ਆਪਣੇ ਕੋਲ, ਵੱਡੀਆਂ ਵੀ। ਆ ਵੀ ਵੱਛੀ ਆਪਣੇ ਕੋਲ 17-18 ਕਿਲੋ ਵਾਲੀ ਜੇ, ਕਾਲੀ ਜਰਸੀ, ਗੱਬਣ ਗੱਬਣ ਲੈਂਦੀ ਵੱਛੀ,
ਇਹ ਸੂਈ ਗੱਭਣ ਜੇ? ਅਜੇ ਗੱਭਣ ਆ।
ਲੈ ਮੈਂ ਦੇਣੀ ਜਿਹੜੀ ਗੱਲ
10-12 ਦਿਨ ਲੈਂਦੀ।
ਠੀਕ ਹੈ, 10-12 ਦਿਨ ਇਹ ਵੀ ਖੜਦੀ ਹਜੇ। ਬਾਕੀ ਥੱਲਿਓਂ ਚੰਗੀ ਭਰਨੀ ਹੈ ਵੀ, ਢਿੱਲਾ ਢੁੱਲਾ ਹਵਾਨੇ 'ਚ ਚੰਗੀਆਂ ਵਾ।
ਢਿੱਲਾਂ ਢੁੱਲਾਂ ਬੜੀਆਂ, ਵੱਛੀ ਬਹੁਤ ਚੰਗੀ ਹੈ ਵੀ,
ਆਜੋ ਲੈ ਆਓ।
ਬਣੂ ਬਣੂ ਬੜੀ ਹਰਪ੍ਰੀਤ ਭਾਜੀ।
ਠੰਡੀ ਬੜੀ ਵੱਛੀ, ਵੇਖੋ ਕਿਦਾਂ
ਝੋਲਾ ਝੋਲਾ ਬੜਾ ਖੁੱਲਾ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ।
ਚਿਹਰਾ ਚੂਰਾ ਵਿਖਾ ਦਿਓ ਵੱਛੀ ਦਾ, ਪ੍ਰਿੰਟ ਪ੍ਰਿੰਟ ਬੜਾ ਚੰਗਾ, ਥਣ ਬੜਾ ਚੰਗਾ ਜੀ, ਕੁਆਲਿਟੀ ਬੜੀ ਵੱਛੀ ਦੀ।
ਠੀਕ ਹੈ ਜੀ।
ਲੈ ਵੀ ਰਹਿ ਜਾਣੀ।
ਕਰਵਾਤਾ ਮੈਂ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ, ਜੇ ਵੱਛੀ ਹੁੰਦੀ ਤਿਆਰ, ਫੇਰ ਕੁਝ ਇਹਦਾ ਮੁੱਲ ਹੋਰ ਹੋਣਾ ਸੀ।
ਹਾਂਜੀ।
ਹੁਣ 10 ਦਿਨ ਲੈਂਦੀ, 10 ਦਿਨਾਂ ਦੀ ਕੋਈ ਨਹੀਂ ਸਾਂਭ ਛੱਡਾਂਗੇ ਆਪਾਂ।
ਹਾਂਜੀ। ਅੱਛਾ।
ਮੁੱਲ ਵੱਛੀ ਦਾ ਭਾਵੇਂ ਇਹਦਾ 50 ਕਰ ਲਈਏ ਤੇ ਭਾਵੇਂ ਕਰ ਲਈਏ 52, 45,000 ਦੀ ਦੇ ਦਈਏ।
ਕਰ ਦਈਏ ਛੋਟ ਛਾੜ ਵਿੱਚ ਕੋਈ?
42,000 ਦੀ ਦੇ ਦਾਂਗੇ।
ਅੱਛਾ, 42,000 ਦੀ।
42,000 ਦੀ ਕੋਈ ਵੱਡੀ ਜਰਸੀ ਦਿੰਦਾ ਨਹੀਂ, ਪਰ ਦੇ ਦਾਂਗੇ 42,000 ਦੀ ਵੱਛੀ।
ਠੀਕ ਆ।
ਚੰਗਾ ਥਣ ਥੁਣ ਲੱਗਾ ਵੱਛੀ ਨੂੰ।
ਥਣ ਦੇਖ ਸਕਦੇ ਤੇ ਵੀ ਲਾਗੇ ਤੋਂ ਮਿਲਕ ਵੇਨ ਵੀ ਦੇਖ ਸਕਦੇ ਜੀ।
ਹਾਂਜੀ, ਚੰਗੀ ਕੁਆਲਿਟੀ ਵਾਲੀ ਵੱਛੀ ਆ ਤੇ
ਬਣੂ ਬਣੂ ਚੰਗੀ ਵੱਛੀ।
ਠੀਕ ਹੈ ਜੀ।
ਬਾਕੀ ਅੱਖਰ ਉੱਖਰ ਬੜੇ ਦੁੱਧ ਵਾਲੇ ਵੱਛੀ ਤੇ ਲੂਆਂ ਲਾਵਾਂ ਬਹੁਤ ਬਰੀਕ ਵੱਛੀ ਦਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਹ ਜਰਸੀ ਜਿਹੜੀ ਹੁਣ ਆ ਗਈ ਜੀ ਅਗਲੀ।
ਇਹ ਜਰਸੀ ਸੂਈ ਜੇ।
ਅੱਛਾ।
ਹਾਂਜੀ, ਇਹਦੇ ਥੱਲੇ 10-11 ਕਿਲੋ ਬੋਲਾ ਵਾ, ਅੱਜ 5 ਦਿਨ ਹੋ ਗਏ ਸੂਈ ਨੂੰ।
ਅੱਛਾ।
ਬਹੁਤ ਬਰੀਡ ਵਾਲੀ ਵੱਛੀ ਹੈ ਵੀ।
ਬੱਚਾ ਕੀ ਆ ਗਿਆ ਇਹਦੇ ਮਗਰ?
ਇਹਦੇ ਮਗਰ ਵੱਛਾ ਜੇ।
ਇਹਦੇ ਮਗਰ ਬੱਚਾ। ਬਾਕੀ ਥਣ ਵੀ ਚੰਗਾ ਲੱਗਾ ਇਹ ਦੇਖੋ।
ਹਾਂਜੀ, ਥਣ ਥੁਣ ਬਹੁਤ ਚੰਗਾ ਹੈ।
ਦੁੱਧ ਕਿੰਨਾ ਕੱਢੀ ਜਾਊਗੀ ਇਹ?
ਦੁੱਧ ਦੇ 16-17 ਕਿਲੋ ਵਾਲੀ ਜੇ ਵੱਛੀ, ਜਿਹੜੀ ਤੁਹਾਨੂੰ ਪਤਾ 10-11 ਕਿਲੋ ਬੋਲਾ ਦੇਣ ਡਈ ਆ।
ਹਾਂਜੀ।
ਤੁਹਾਨੂੰ ਪਤਾ ਠੰਡੀ ਬੜੀ, ਇਦਾਂ ਦਾ ਧਾਰਾ ਮਾਰ ਕੇ ਵਿਖਾ ਦਿਓ।
ਠੰਡੀ ਠੰਡੀ ਬੜੀ ਹੈ।
ਆਹ ਥਣ ਦੇਖ ਸਕਦੇ ਵੀ ਲਾਗੇ ਤੋਂ।
ਚੈਨ ਵਾਲਾ ਖੀਰਾ ਲੱਗਾ ਉਹਦੇ। ਹੈਲੋ
ਥੋੜਾ ਡਰ ਜਾਂਦਾ ਪਸ਼ੂ ਕਈ ਵਾਰੀ। ਚਲੋ ਕੋਈ ਨਹੀਂ, ਲੈ ਜਾਓ।
ਹੈਲੋ,
ਫਿਰ ਆਵਾਜਾਈ ਕਾਫੀ ਆ ਲਾਗੇ ਬੰਨੇ, ਥੋੜੀ ਭੀੜ ਵੀ ਆ।
ਅਗਲਾ ਪਿੰਡ ਭੀਲਾ ਜੇ, ਇੱਥੋਂ ਮਾਲੇ ਆਉਂਦੇ ਤੁਸੀਂ ਆਖੋ ਵੀ ਆਪਾਂ ਪੁਲ ਤੇ ਜਾਣਾ ਵਾ। ਅਗਲੇ ਪਿੰਡ ਆਓ, ਭੀਲੇ ਪਿੰਡ ਚ, ਭੀਲਾ ਭੀਲਾ ਪਿੰਡ ਤੇ। ਹਾਂਜੀ, ਉੱਥੋਂ ਆਣ ਕੇ ਆਖੋ ਵੀ ਮਾਲੇਵਾਲ ਦੇ ਪੁਲ ਤੇ ਜਾਣਾ, ਆਪੇ ਤੁਹਾਨੂੰ ਭੇਜ ਦਿੰਦੇ।
ਆਹ ਬੱਚਾ ਜੇ ਇਹਦਾ, ਤਾਜ਼ਾ ਹੀ ਬੱਚਾ ਆ ਅੱਜ।
ਇੱਥੋਂ ਸਿਰਫ 2 ਕਿਲੋਮੀਟਰ ਤੇ ਆਪਣਾ ਘਰ ਹੈ।
ਦੁੱਧ ਭਾਜੀ 15 ਪਲੱਸ ਇਹ ਵੀ ਚੱਲੂਗੀ।
ਠੀਕ ਆ।
ਹਾਂਜੀ।
ਹਾਂਜੀ,
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀ ਜੀ ਆ ਜੀ ਵੱਛੀ ਦਾ ਕੋਈ 50 ਕਾਂਡਿਆ, ਕੋਈ 55 ਕਾਂਡਿਆ, 45,000 ਦੀ ਦੇ ਦਈਏ।
ਹਾਂਜੀ। ਕਿੰਨੇ ਦੀ?
45 ਦੀ।
ਬਰਾਬਰ ਹੀ ਕਰ ਦਈਏ, ਨਹੀਂ ਤੇ 42 42।
ਉਹ ਦੇ ਦਾਂਗੇ 42।
ਠੀਕ ਆ। 42 ਦੀ ਭਾਵੇਂ ਕੋਈ ਆਹ ਲੈ ਜੇ ਤੇ ਭਾਵੇਂ ਕੋਈ ਉਹ ਲੈ ਜੇ।
ਹਾਂਜੀ ਹਾਂਜੀ ਹਾਂਜੀ। ਬਾਕੀ ਕੋਈ ਦਿੰਦਾ ਨਹੀਂ ਕੋਈ 15 16 16 ਕਿਲੋ ਵਾਲੀਆਂ ਜਰਸੀਆਂ, ਪਰ ਦੇ ਦਾਂਗੇ।
ਠੀਕ ਹੈ ਜੀ।
ਹਾਂ ਵੀ ਵੱਡੀ ਜਰਸੀ ਪੰਜਾਬ ਵਾਲੀ।
ਆ ਵੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗੇ ਆ।
ਹਾਂਜੀ, ਗੁਲਾਬੀ ਥਣ ਲੱਗਾ ਵੱਛੀ ਨੂੰ।
ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਵੀ 15 16 ਕਿਲੋ ਵਾਲੀ ਜੇ।
ਅਜੇ ਤਿਆਰ ਹੋਣੀ ਆ, ਦਿਨ ਖੜਦੀ ਆ ਇਹ।
ਹਾਂਜੀ ਹਾਂਜੀ। ਉਹਦੇ ਦਾਣੇ ਮਾੜੀ ਜੀ ਇੱਥੇ।
ਬਾਕੀ ਥਣ ਇਹਦੇ ਕੋਲ ਵੀ ਚੰਗਾ ਲੱਗਾ ਆ।
ਮੈਂ ਨਾ ਗੁਲਾਬੀ ਥਣ ਲੱਗਾ ਵੇਖੋ ਵੱਛੀ ਨੂੰ, ਢੱਲਾਂ ਢੁੱਲਾਂ ਬਣੀਆਂ, ਬੜੀ ਫੈਸ਼ਨ ਵਾਲੀ ਵੱਛੀ, ਠੰਡੀ ਬੜੀ, ਭਾਵੇਂ ਏਦਾਂ ਦੋਵੇਂ ਪਾਸੇ ਜਿੱਦਾਂ ਮਰਜ਼ੀ ਕਰੀ ਜਾ।
ਲੈ ਆਓ।
ਕਿਤੇ ਵੱਛੀਆਂ
ਠੀਕ ਆ।
ਇੱਧਰ ਲੈ ਜਾਓ ਪਰਲੇ ਬੰਨੇ।
ਛੜਾਂ ਥੋੜੀ ਮਾਰਨੀਆਂ ਕਿਤੇ ਸਾਡੀਆਂ ਨੇ।
ਆਹ ਥਣ ਵੀ ਦੇਖ ਸਕਦੇ ਇਹਦੇ ਲਾਗੇ ਤੋਂ।
ਇਹ ਦੋਵੇਂ ਪਾਸੇ ਚਵਾਈ ਕਰਨ ਵਾਲੀਆਂ ਵੱਛੀਆਂ ਵੀਰ ਜੀ।
ਠੀਕ ਆ, ਆਹ ਦੇਖ ਸਕਦੇ ਜੀ।
ਹਾਂਜੀ ਹਾਂਜੀ। ਚਿਹਰਾ ਵਿਖਾ ਦਿਓ ਵੱਛੀ ਦਾ ਲਾਗੇ ਤੋਂ, ਬੜੇ ਅੱਖਰ ਉੱਖਰ ਚੰਗੇ ਵੱਛੀ ਦੇ, ਵੱਡੀ ਆ।
ਲੈ ਜਾਓ ਫਿਰ।
ਹੈਲੋ, ਇਹਨਾਂ ਵੀਰ ਜੀ ਮਾਲੇਵਾਲ ਦੇ ਪੁਲ ਤੇ ਆਉਣਾ ਤੁਸੀਂ।
ਹਾਂਜੀ ਹਾਂਜੀ, ਵੀਰ ਆਣ ਕੇ ਨਾ ਮਾਲੇ ਵਾਲੇ ਪੁੱਲ ਤੇ ਆ ਜਾਓ। ਹਾਂਜੀ, ਵੀਰ ਤੇ ਜਾ।
ਤੇ ਮੁੱਲ ਵੀਰ ਜੀ ਫਿਰ ਇਹਦਾ?
ਮੁੱਲ ਵੀਰ ਜੀ ਵੱਡੀ ਜੇ ਵੱਛੀ, ਜੇ ਤਿਆਰ ਹੁੰਦੀ ਫੇਰ ਤਾਂ ਮੁੱਲ ਭਾਵੇਂ ਵੱਛੀ ਦਾ 55 ਕਰ ਲੈਂਦੇ, ਭਾਵੇਂ 60 ਕਰ ਲੈਂਦੇ।
ਹਾਂਜੀ ਹਾਂਜੀ।
ਮੁੱਲ ਵੱਛੀ ਦਾ 50 45 ਦੀ ਦੇ ਦਈਏ।
ਕਰ ਦਈਏ ਕਿ ਇਹ ਵੀ ਜਾਂਦੀ ਉਹਨੇ ਦੀ?
ਨਹੀਂ ਨਹੀਂ, ਇਹ ਵੱਛੀ ਵੱਡੀ ਹੈ, ਵੱਡੀ ਕੱਦ ਵੇਖੋ ਵੱਛੀ ਦਾ, ਬਾਕੀ ਵੱਛੀ ਫੈਸ਼ਨ ਡਿਜ਼ਾਈਨ ਵੇਖੋ।
ਇਹ ਵੱਡੀ, ਕੱਦ ਥੋੜਾ ਜਿਹਾ ਜਾਂਦਾ ਉੱਪਰ। ਕਿੰਨੇ ਦੇ ਜੱਸ ਨੋ ਕਰਨੀ ਆ ਇਹ?
1000 ਛੋਟ ਕਰ ਦਾਂਗੇ, 44 ਦੀ ਦੇ ਦਾਂਗੇ।
ਕਿੰਨੇ ਚੋਂ? 44,000 ਦੀ।
ਹਾਂਜੀ, ਬਾਕੀ ਮੌਕੇ ਤੇ ਹੋ ਜਾਊਗਾ, ਬਾਕੀ 44 ਦੀ ਦੇ ਦਾਂਗੇ ਵੱਛੀ।
ਚਲੋ ਬਾਕੀ ਮੌਕੇ ਤੇ ਹੋਰ ਕਰ ਦਿਓ।
ਵੱਛੀ ਭਾਵੇਂ ਕੋਈ ਵੇਚਣ ਵਾਲਾ ਵੀ ਲੈ ਜਾ, 2-4 ਦਿਨ ਸਾਂਭ ਕੇ 60,000 ਦੀ ਵੱਛੀ ਆਈ।
ਠੀਕ ਹੈ। ਬਾਕੀ ਇਹ ਆ ਵੀ ਸਾਂਭ ਕੇ ਚਾਹ ਪਾਣੀ ਦੇਣ ਵਾਲੀਆਂ ਵਾ, ਹਨਾ?
ਹਾਂਜੀ ਹਾਂਜੀ, ਚਾਹ ਪਾਣੀ ਵੀ ਦੇਣ ਵਾਲੀਆਂ ਫੁੱਲ ਆਹ। ਕੋਈ ਭਾਵੇਂ ਵੀਰ ਪਹਿਲਾਂ ਲਾ ਲੇ, ਭਾਵੇਂ ਕੋਈ ਦੂਜੇ ਲਾ ਲੇ, ਆਪਾਂ ਨੂੰ ਉਦਾਂ ਪਹਿਲਾਂ ਕਰਕੇ ਦਿੱਤੀ ਵੱਛੀ।
ਹਾਂਜੀ। ਅੱਛਾ ਜੀ।
ਚੰਗੀ ਤਿਆਰ ਹੋਣ ਦੀ ਥੱਲਿਓਂ ਵੱਛੀ ਇਹ ਵੀ। ਇਹ ਵੀ ਕੋਈ 10 ਦਿਨ ਲੈ ਜਾਊਗੀ ਵੱਛੀ। ਥਣ ਥੂਣ ਵੱਛੀ ਨੂੰ ਬਹੁਤ ਚੰਗਾ ਲੱਗਾ।
ਠੀਕ ਹੈ ਜੀ।
ਸਾਰਾ ਮਾਲ ਅੱਜ ਆਪਣੇ ਕੋਲ ਕਾਲੀਆਂ ਜਰਸੀਆਂ ਆਈਆਂ ਵੱਡੀਆਂ ਸਾਰੀਆਂ ਹੀ।
ਠੀਕ ਹੈ।
ਵੀਰਾਂ ਦੀ ਡਿਮਾਂਡ ਹੈ ਕੋਈ 20 ਕਿਲੋ ਵਾਲੀਆਂ, 15 ਕਿਲੋ ਵਾਲੀਆਂ ਚਾਹੀਦੀਆਂ। ਅੱਜ ਲਾਟ ਸਾਰਾ ਹੀ ਵੱਡਾ ਆ ਆਪਣੇ।
ਠੰਡੀ ਠੰਡੀ ਬੜੀ ਭਾਜੀ।
ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਚੰਗੇ ਆ ਜਿਹਨੂੰ
ਕੋਈ ਖਿਲਾਰੀ ਮੜਾ ਆ ਪਿੱਛੇ ਵੀ ਫੜ ਵੀਰ ਜੀ ਆਣ ਕੇ। ਠੰਡੀ ਬੜੀ ਵਿੱਚ, ਥਾਣ ਵੇਖੋ ਕਿੱਡਾ ਲੱਗਾ ਵੱਛੀ ਨੂੰ, ਢਿੱਲਾਂ ਵੇਖੋ।
ਢਿੱਲਾ ਢੁੱਲਾ ਚੰਗੀਆਂ ਹਵਾਨੇ।
ਥਾਣ ਉਹਦਾ ਵਿੱਚ ਚੱਡੇ ਤੇ ਲੁਕਿਆ, ਥਾਣ ਬਹੁਤ ਹੈ ਵੱਛੀ ਦਾ।
ਠੀਕ ਹੈ ਜੀ।
ਹਾਂਜੀ,
ਹਰਪ੍ਰੀਤ ਭਾਜੀ, ਵੱਛੀ ਦੀ ਲੋਈ ਵੇਖੋ ਜਿੱਦਾਂ ਸਹੇ ਦੀ ਹੁੰਦੀ ਆ।
ਅੱਛਾ ਜੀ। ਤੇ ਇਹਦਾ ਫਿਰ ਕਿੰਨਾ ਰੱਖਣਾ ਵੀਰ ਜੀ ਮੁੱਲ ਆਪਾਂ?
ਮੁੱਲ ਹਰਪ੍ਰੀਤ ਜੀ ਭਾਵੇਂ ਵੱਛੀ ਦਾ 40 ਕਰ ਲਈਏ, ਭਾਵੇਂ 45 ਕਰ ਲਈਏ, 40 ਚ 2000 ਛੋਟ ਕਰਦਾ, 38,000 ਦੀ ਦੇ ਦਾਂਗੇ।
ਹਾਂਜੀ। ਅੱਛਾ, 38,000 ਦੀ। ਤੇ ਦੁੱਧ ਕਿੰਨਾ ਕੱਢੀ ਜਾਊਗੀ ਇਹ?
38,000 ਦੀ ਦੇ। ਦੁੱਧ ਵੱਛੀ ਇਹ ਵੀ 15-16 ਕਿਲੋ ਵਾਲੀ ਆ, ਵੱਡੀ ਜਰਸੀ ਆ।
ਠੀਕ ਆ।
ਬਾਕੀ ਥਾਣ ਥੂਣ ਬਹੁਤ ਚੰਗਾ ਵੱਛੀ ਨੂੰ, ਲਾਗੇ ਤੇ ਵਿਖਾ ਦੇ ਚੱਡੇ, ਢਿੱਲਾਂ ਵੇਖੋ ਵੱਛੀ ਨੂੰ, ਫਾੜੀਆਂ ਵਾਲਾ ਚੱਡਾ ਲੱਗਾ ਏ।
ਠੀਕ ਆ।
ਹਾਂਜੀ ਹਾਂਜੀ, ਖਲੋਤੀ ਨੀ ਵੱਛੀ ਜਾਪਦੀ, ਬਹੁਤ ਚੰਗੀ ਵੱਛੀ। ਚਾਹ ਲੈ ਕੇ ਦਿਓ ਵੀਰੇ, ਚਾਹ ਲੈ
ਠੀਕ ਆ। ਤੇ ਬਾਕੀ ਜਿਹੜਾ ਵਾ ਇਹਦਾ ਥਣ ਬੜਾ ਕਮਾਲ ਦਾ ਜੀ।
ਆਹੋ। ਮੈਂ ਨਾ ਗੁਲਾਬੀ ਥਣਾਂ ਵਾਲੀ ਜਰਸੀ ਆ ਗਈ ਅੱਜ ਆਪਣੇ ਕੋਲ,
ਇਹ ਆ ਵੀ
ਪਰ ਕਿਆ ਉਹ ਉਹਨੂੰ ਪਤਾ।
ਜਿਹਨੇ ਜਾਚ ਸਿੱਖਣੀ ਚਾਹੁੰਦੀ।
ਹਾਂਜੀ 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 ਹਾਂਜੀ, ਚਾਈਨਾ ਦਾ ਖੀਰਾ ਜੇ ਦੱਸ ਦਿੰਦੇ ਉਹ ਚੀਜ਼ ਆਈ ਜੇ।
ਤੇ ਬਾਕੀ ਕੱਦ ਇਹਦਾ ਬਹੁਤਾ ਉੱਚਾ ਨਹੀਂ ਹੈ, ਕੱਦ ਇਹਦਾ ਹਿਸਾਬ ਦਾ ਆ, ਤੇ ਪਰ ਥੱਲਿਓਂ ਸਫਾਈ ਚ ਬਣਾਉਂਦੀ ਹੈ।
ਹਾਂਜੀ,
ਜਰਸੀਆਂ ਦੇ ਹਿਸਾਬ ਨਾਲ ਕਰਦੇ ਜਿੱਦਾਂ ਕਿ ਜਰਸੀਆਂ ਹੁੰਦੀਆਂ ਵਾ।
ਥਾਣ ਵਿਖਾਇਓ ਮਾੜਾ ਜਿਹਾ ਲਾਗੇ ਤੋਂ,
ਹਰਪ੍ਰੀਤ ਭਾਜੀ, ਗੁਲਾਬੀ ਥਣ ਵਾਲੀ ਵੈੜ ਆ।
ਥਾਣ ਮਾੜਾ ਜਿਹਾ ਚਿਹਰਾ ਚਿਹਰਾ ਵਿਖਾਇਓ ਲਾਗੇ ਤੋਂ ਵੱਛੀ ਦਾ। ਲੂਆਂ ਵੇਖੋ ਕਿਦਾਂ ਰੇਸ਼ਮ ਹੁੰਦੀ ਵੱਛੀ, ਬੜੀ ਠੰਡੀ ਠੰਡੀ ਵੱਛੀ ਇਹ ਵੀ, ਬੜੀ ਕੁਆਲਿਟੀ ਵਾਲੀ ਵੱਛੀ ਜੇ।
ਲੈ ਜਾਓ।
ਹੁਣ ਥੋੜਾ ਮਾਲ ਧੁੱਪੇ ਅੰਦਰ ਅੰਦਰ ਆ ਨਾ, ਤਾਂ ਕਰਕੇ ਧੁੱਪੇ ਧਾਪੇ ਮਾਲ ਹੋਵੇ ਤਾਂ ਉਹਦਾ ਰੰਗ ਹੋਰ ਹੁੰਦਾ ਵਾ।
ਹਾਂਜੀ ਹਾਂਜੀ।
ਵੱਛੀ ਲੈ ਜਾਓ ਜੇ 2-4 ਦਿਨ, ਪਰ ਬਣ ਬਣ ਸ਼ਦੈਣ ਹੋ ਜਾਏਗੀ।
ਠੀਕ ਆ।
ਢਿੱਲਾਂ ਢੁੱਲਾਂ ਬਣੀਆਂ, ਥਾਣ ਕਦੇ ਵਿਖਾਇਓ ਵੱਛੀ ਦਾ ਲਾਗੇ ਤੋਂ।
ਆਹ ਦੇਖ ਸਕਦੇ ਥਣ ਦੇ ਲਾਗੇ ਤੋਂ ਇੱਕ ਵਾਰੀ।
ਹਾਂਜੀ,
ਥਣ ਬੜਾ ਕਮਾਲ ਦਾ, ਇਹੋ ਜਿਹਾ ਥਣ ਗਾਵਾਂ 'ਚ ਕਾਫੀ ਘੱਟ ਲੱਭਦਾ ਆਪਾਂ ਨੂੰ।
ਅੱਜ ਜਿੰਨਾ ਲਾਟ ਸਾਡੇ ਕੋਲ ਆਇਆ ਸਭ ਅੱਖਾਂ ਮੀਟ ਕੇ ਸੂਣ ਚੋਣ ਵਾਲੀਆਂ ਵਾ।
ਅੱਜ ਨਿੱਗਰ ਹੀ ਆ ਸਾਰੀਆਂ। ਅੱਜ ਇਹ ਆ ਵੀ ਸਾਰੀਆਂ ਜਾਨ ਵਾਲੀਆਂ ਵਾ, ਨਿੱਗਰ।
ਮੈਂ ਕਿਹਾ ਜਦੋਂ ਚਵਾਈ ਹੋਏਗੀ ਗਵਾਂਢੀਆਂ ਦੇ ਬੱਚੇ ਉੱਠਣਗੇ ਵੀ ਕਿਸੇ ਦੇ ਘਰ ਗਾਂ ਦੀ ਅੱਜ ਚਵਾਈ ਹੋ ਰਹੀ ਹੈ।
ਅੱਛਾ। ਵੇਖਿਓ ਕਿਤੇ ਲੜਾਈ ਨਾ ਕਰਾ ਦਿਓ।
ਮੈਂ ਨਾ ਨਹੀਂ ਲੜਾਈ ਹੁੰਦੀ। ਥਣ ਥੂਣ ਸਾਰੇ ਕੁਆਲਿਟੀ ਵਾਲਾ ਜੇ ਮਾਲ ਆਪਣੇ ਕੋਲ।
ਤੇ ਮੁੱਲ ਫਿਰ ਇਹਦਾ?
ਮੁੱਲ ਤੇ ਵੀਰ ਜੀ ਗੁਲਾਬੀ ਥਣਾਂ ਵਾਲੀ ਵੱਛੀ ਆ, ਮੁੱਲ ਭਾਵੇਂ ਇਹਦਾ 33 ਕਰ ਲਈਏ, ਭਾਵੇਂ 34।
ਹਾਂਜੀ।
30 ਚੋਂ 1000 ਰੁਪਈਆ ਛੋਟ ਕਰ ਦਾਂਗੇ।
ਅੱਛਾ।
29,000 ਦੀ ਵੱਛੀ ਦੇ ਦੇਣੀ, 14-15 ਕਿਲੋ ਵਾਲੀ, ਉਹ ਦਿੰਦਾ ਨਹੀਂ, ਦੇ ਦਾਂਗੇ।
ਅੱਛਾ ਜੀ।
ਵੱਡੀ ਜਰਸੀ ਪੰਜਾਬ ਵਾਲੀ।
ਠੀਕ ਆ।
ਬਾਕੀ ਕੁਆਲਿਟੀ ਵੇਖੋ ਵੱਛੀ ਦੀ, ਜਿੱਦਾਂ ਕੋਈ ਥੱਬਾ ਪਾਈ ਫਿਰਦੀ ਵੱਛੀ ਹੁਣੇ।
ਠੀਕ ਹੈ, ਅਜੇ ਤਿਆਰ ਹੋਣੀ ਹੈ।
ਅਜੇ ਵੀ 7-8 ਦਿਨ ਲੈਂਦੀ ਵੱਛੀ। ਜੇ ਸੂਣੀ ਹੁੰਦੀ, ਜਿੱਦਾਂ ਰਾਤੀ ਗੱਡੀ ਉਤਰੀ ਮਾਲ ਦੀ ਸੂ ਪੈਣੀ।
ਠੀਕ ਹੈ।
ਗਾ ਜਿਹੜਾ ਇਦਾਂ ਮਾਲ 2-4 ਦਿਨ ਕੱਢ ਜਾਂਦਾ, ਫੇਰ ਉਹ ਦਿਨ 5-7 ਲੈ ਜਾਂਦਾ ਵਾ।
ਹਾਂਜੀ। ਠੀਕ ਹੈ ਜੀ।
ਹਾਂਜੀ, ਰਾਤੀ ਮਾਲ ਉਤਰਿਆ।
ਚਲੋ ਇੱਧਰ ਹੋਰ ਹੌਲੇ ਪਾ ਗਏ ਜੀ।
ਇਹ ਹੌਲੇ ਪਾ ਕੇ ਹੋਰ।
ਇੱਕ ਗਾਂ ਦੇ ਮਗਰ ਆ ਵੱਛੀ ਵੀ।
ਪਹਿਲਾਂ ਵੱਛੀ ਦੇਤੀ ਭਾਜੀ ਉਹਨਾਂ ਨੂੰ, ਪੁੱਛ ਲਓ।
ਅੱਛਾ, ਆਹ ਵਾਲੀ ਦੇਤੀ ਹੈ ਹੁਣ।
22,000 ਦੀ ਵੱਛੀ ਦੇਤੀ, ਨਾੜੂ ਤੇ ਬੱਚਾ, ਕੋ ਦਿੰਦਾ 22,000 ਦੀ ਵੱਛੀ?
ਠੀਕ ਹੈ ਜੀ।
6-7 ਕਿਲੋ ਬੋਲਾ ਭਾਜੀ ਉਹਨਾਂ ਚਵਾਈ ਕੀਤੀ, ਭਾਵੇਂ ਪੁੱਛ ਲਓ ਕਿੱਦਾਂ ਦਾ ਚਵਾਈ।
ਪਾਸ ਕਰ ਲਈ ਉਤਰਾ ਭਾਜੀ ਫਿਰ? ਠੰਡੀ ਸੀਲ ਆ ਉਤਰਾ?
ਵਧੀਆ ਵਧੀਆ।
ਠੀਕ।
ਫੌਜੀ ਸਾਹਿਬ ਆਏ, ਟਾਇਰ ਮਾਰਨ ਆਏ, ਆਪਾਂ ਇੱਕ ਵਾਰੀ ਜੋ ਉਹਨਾਂ ਆਖਤਾ ਉਹ ਰੱਖ ਲਿਆ, ਆਪਾਂ ਮੋੜਿਆ ਨਹੀਂ ਇਹਨਾਂ ਨੂੰ।
ਅੱਛਾ। ਅੱਜ ਫਿਰ ਫੌਜੀ ਹੋਣਾ ਨੇ ਫੌਜੀ ਨੂੰ ਗਾਂ ਦੇਤੀ ਆ ਫਿਰ।
ਆਹ ਗਿਫਟ ਦੇ ਦਿੱਤਾ ਕਿ
ਹਾਂਜੀ ਹਾਂਜੀ, ਗਿਫਟ ਦਿੱਤਾ, ਪਹਿਲੇ ਨੂੰ ਵੱਛੀ ਦਿੱਤੀ ਜੇ, ਨਾੜੂ ਤੇ ਬੱਚਾ, 6-7 ਕਿਲੋ, 22,000 ਦੀ ਕੋਈ ਦੇ ਦਿੰਦਾ ਵੱਛੀ?
ਗਿਫਟ ਦੇ। ਅੱਛਾ। ਅੱਛਾ। ਤਾਜੀ ਸੂਈ ਉਹ ਵੀ ਹਨਾ?
ਮੈਂ ਕਿਹਾ ਤਾਜੀ ਸੂਈ ਦੇਤੀ ਆਪਾਂ ਅੱਜ ਉਹਨਾਂ ਨੂੰ ਵੱਛੀ।
ਠੀਕ ਹੈ ਜੀ।
ਹਾਂਜੀ,
ਚਲੋ ਗਾੜੀ ਸਾਡੇ ਵਾਲੀ ਆ ਗਈ।
ਆ ਵੀ ਚੰਗੀ ਹੈ ਵੱਛੀ, ਵੇਖੋ ਵੱਛੀ ਵਿਖਾ ਦਿਓ ਲਾਗੇ ਤੋਂ।
ਤੇ
ਮਾਲ ਆਪਣੇ ਕੋਲ ਤੁਹਾਨੂੰ ਪਤਾ ਬੜਾ ਚੰਗਾ ਚੰਗਾ ਆਉਂਦਾ ਵਾ।
ਥੋੜਾ ਡਰ ਜਾਂਦੀਆਂ ਇਸ ਤਰ੍ਹਾਂ ਕਈ ਵਾਰੀ, ਪਾਸ ਕਰ ਲਈ ਆ ਵੈਸੇ।
ਹਾਂਜੀ ਹਾਂਜੀ ਹਾਂਜੀ।
ਆਓ ਤੇ ਬੰਨ ਹੋਇਆ, ਆਓ ਲੱਗ ਗਿਆ
ਤੇ ਆ
ਇਹ ਵੱਛੀ ਜਰਸੀ ਜੇ, ਇਹ ਵੀ ਦਿਨ 15 ਕੁ ਵੱਛੀ ਲੈਂਦੀ ਆ।
ਬੱਚਾ।
ਇਹ ਵਿਕਣ ਵਾਲੀ ਆ ਜੇ?
ਇਹ ਵਿਕਣ ਵਾਲੀ ਵੱਛੀ।
ਠੀਕ ਆ।
ਹਾਂਜੀ ਹਾਂਜੀ, ਬੜੀ ਕੁਆਲਿਟੀ ਵਾਲੀ ਵੱਛੀ ਇਹ ਵੀ।
ਠੀਕ ਆ।
ਇੱਥੇ ਵਿਖਾ ਦੇ ਕੋਈ ਨੀ ਕਿਹੜਾ ਚੂੜਾ ਵੱਛੀ ਦਾ ਲਾਗੇ ਤੋਂ।
ਬਾਕੀ ਇਹ ਵੀ ਚਲੋ
ਪਾਣੀ ਡਾ ਦੇ ਵੱਛੀ ਨੂੰ, ਪਾਣੀ ਪੀਣਾ ਈ।
ਰਾਜੀ ਆ।
ਹਾਂਜੀ ਹਾਂਜੀ, ਠੰਡੀ ਠੰਡੀ ਬੜੀ ਵੱਛੀ।
ਜਰਸੀਆਂ ਦੇ ਹਿਸਾਬ ਨਾਲ ਇਹ ਵੀ ਫੱਬਦੀ ਆ ਪੂਰੀ।
ਹਾਂਜੀ, ਇਹ ਵੀ ਪੰਜਾਬ ਵਾਲੀ ਜਰਸੀ ਆ, ਫਰਿੱਜ ਆ ਤੇ ਵੱਛੀ ਕਾਦੀ ਆ।
ਠੀਕ ਆ।
ਹਾਂਜੀ, ਇਹ ਸਾਰੀਆਂ ਜਿੰਨੀਆਂ ਵੱਛੀਆਂ ਸਭ ਗਰਮੀਆਂ ਦਾ ਚੋਣ ਵਾਲਾ ਵਾ, ਕਿਸੇ ਨੂੰ ਗਰਮੀਆਂ 'ਚ ਜਾਣ ਦੀ ਕਿਤੇ ਲੋੜ ਨਹੀਂ ਆ।
ਠੀਕ ਆ। ਠੀਕ ਆ।
ਹਾਂਜੀ ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀ ਵੱਛੀ 10-12 ਕਿਲੋ ਦੁੱਧ ਵਾਲੀ ਆ, ਠੰਡੀ ਠੰਡੀ ਬੜੀ ਜੇ ਵੱਛੀ ਇਹ ਵੀ।
ਤੇ ਇਹਦਾ ਮੁੱਲ ਫਿਰ?
ਮੁੱਲ ਤੇ ਵੱਛੀ ਤਿਆਰ ਹੁੰਦੀ ਭਾਵੇਂ 35 ਭਾਵੇਂ 36 ਕਰ ਲੈਂਦੇ, ਬਾਕੀ ਕੋਈ ਭਾਵੇਂ ਵਪਾਰੀ ਵੀਰ ਜਾ ਕੇ ਸਾਂਭ ਕੇ ਵੇਚ ਲੇ, ਭਾਵੇਂ 40,000 ਦੀ ਵੱਛੀ ਵੇਚ ਲੇ।
ਹਾਂਜੀ। ਹਾਂਜੀ।
ਮੁੱਲ ਵੱਛੀ ਦਾ 32,000, 30,000 ਦੀ ਦੇ ਦੇਣੀ ਇਹ ਵੀ।
30,000 ਦੀ।
30,000 ਦੀ ਦੇ ਦੇਣੀ, ਕੋਈ ਦਿੰਦਾ ਨਹੀਂ ਇਹੋ ਜਿਹੀ ਜਰਸੀ।
ਠੀਕ ਹੈ ਜੀ।
ਹਾਂਜੀ, ਬਾਕੀ ਆ ਵੀਰ ਨੂੰ ਦਿੱਤਾ ਜੋੜਾ, ਇੱਕ ਵੱਛੀ ਦਿੱਤੀ ਪਿੱਛੇ ਡੈਨਮਾਰਕ ਦੀ, ਉਹ 5-6 ਕਿਲੋ ਵੱਛੀ ਥੱਲੇ ਦੁੱਧ ਆ।
ਤੇ ਅੱਛਾ। ਅੱਛਾ। ਮਗਰ ਆ ਵੱਛੀ ਦੇਖੋ ਕਿੰਨੀ ਸੋਹਣੀ।
ਬੱਚੀ ਵੀਰ ਰੀਝ ਨਾਲ ਲਈ ਆ, ਘਰ ਪਾਲਣੀ ਆ।
ਇਹ ਵੱਛੀ ਕਰਕੇ ਗਾਂ ਲਈ ਤੁਸੀਂ?
ਆ ਬੱਚੇ ਕਰਕੇ ਲਈ ਆ ਗਾਂ।
ਠੀਕ ਆ।
ਹਾਂਜੀ,
ਉਹ ਵੀ ਜਿਹੜੇ ਜਿਹੜੇ ਬੰਦਿਆਂ ਕੋਲ ਆਪਾਂ ਲਈ, ਉਹ ਸਾਰੀ ਫੈਮਿਲੀ ਬਾਹਰ ਚਲ ਗਈ ਆ ਤੇ
ਇਹ ਬੱਚਾ ਪਾਲਣਾ ਆ।
ਅੱਛਾ।
ਉਹ ਦੇ ਆਪਾਂ ਨੂੰ ਨਾ ਫੋਨ ਕਰਕੇ ਦੇ ਦਿੱਤੀ, ਕਹਿੰਦੇ ਆਪਾਂ ਦੇ ਦੇਣੀ ਆ। 2.5 ਮਹੀਨਿਆਂ ਦੀ ਵੱਛੀ ਆ, 6-7 ਕਿਲੋ ਦੁੱਧ ਕੱਲੀ ਪੀਂਦੀ ਰਹੀ ਏ।
ਤੇ ਕਿੰਨੇ ਦੀ ਦੇਤੀ ਭਾਜੀ ਉਹਨਾਂ ਨੇ ਫਿਰ?
ਭਾਜੀ ਹੁਣੀ ਦੱਸ ਦੇਣ ਵੀ ਕਿੰਨੀ ਦਿੱਤੀ ਏ।
ਕਿੰਨੇ ਦੀ ਲੈ ਲਈ ਭਾਜੀ?
ਇਹ ਵੀਰ ਜੀ ਅਸੀਂ ਲਈ ਜੀ 14,000 ਦੀ।
14,000 ਦੀ।
ਹਾਂ, ਇਹ
14,000 ਦੀ ਵੀਰ ਜੀ 2
ਅੱਛਾ।
ਆ ਬਸ
ਮਹੀਨਿਆਂ ਦੀ ਸੂਈ ਵੱਛੀ ਦੇਤੀ, 6
ਅੱਛਾ।
ਇਹ ਬੱਚੇ ਦੇ ਕਰਕੇ ਲਈ ਬਸ।
ਕਿਲੋ ਦੁੱਧ।
ਠੀਕ ਹੈ।
10,000 ਰੁਪਈਆ ਕੱਲ੍ਹ ਨੂੰ ਮੈਂ ਵੱਛੀ ਦਾ ਮਿਲਦਾ, ਆਪਾਂ ਦਿੱਤੀ ਨਹੀਂ।
ਅੱਛਾ, ਮਗਰ
ਅਸੀਂ ਆਖਿਆ ਜਿਹਨੂੰ ਦਾਣਾ
ਆ ਬੱਚੇ ਦੇ ਕਰਕੇ ਲਈ ਜੋ।
ਵੱਛੀ ਵੇਖੋ।
ਜਿਹਨੂੰ ਦੇਣਾ ਸੈੱਟ ਹੀ ਦੇਣਾ ਵਾ।
ਠੀਕ ਹੈ।
ਤੇ ਆ ਪੈਸੇ ਗਾਂ ਦੇ ਦੇਣ
ਇਹ
ਆ ਗਾਂ ਦੇ ਲੱਗੇ
ਲੱਗੇ ਜੇ? ਤੇ ਲਿਆਓ ਫਿਰ ਫੜਾ ਦਿਓ
ਸਾਰੇ ਤੁਹਾਡੀ ਬਦੌਲਤ
ਲਓ ਜੀ,
ਵੀਡੀਓ ਦੇ ਸਾਹਮਣੇ।
ਹੀ ਆ, ਤੁਹਾਡੀ ਵੀਡੀਓ ਵੇਖ ਵੇਖ ਕੇ ਵੀਰ ਆਏ ਆ।
ਲਓ ਸੇਠ ਜੀ।
ਅੱਛਾ ਜੀ।
ਸਾਰਾ ਮਾਲ ਤੁਹਾਡੀ ਵੀਡੀਓ ਕਰਕੇ ਸਾਡਾ ਇੰਨਾ ਵਿਕਿਆ ਵੀਰ ਜੀ।
ਬਸ ਆ ਸੌਂਕ ਨਾਲ ਘਰ ਪਾਲਣੀ ਆ ਬੱਚੇ ਦੇ ਕਰਕੇ ਲਈ।
ਬਾਕੀ ਇਹ ਆ ਵੀ ਚਲੋ ਜਦੋਂ ਕੋਈ ਆਉਂਦਾ ਪਸੰਦ ਵੀ ਹੋਣੀ ਚਾਹੀਦੀ ਆ, ਤੇ ਉਸ ਤਰ੍ਹਾਂ ਪਸੰਦ ਆ ਭਾਈ ਤੁਹਾਡੇ ਪੂਰੀ ਫਿਰ?
ਹਾਂਜੀ ਹਾਂਜੀ।
ਹਾਂਜੀ, ਪੂਰੀ ਪਸੰਦ ਆ ਜੀ, ਇਹ ਬੱਚੇ ਦੇ ਕਰਕੇ ਬੱਚਾ ਨੂੰ ਸੋਹਣਾ ਲੱਗਾ ਜੀ।
ਅੱਛਾ,
ਹਾਂਜੀ, ਤੇ ਮੈਂ ਕਿਹਾ ਚੱਲ ਪਾਲਾਂਗੇ ਘਰ।
ਨਹੀਂ ਵਧੀਆ ਗੱਲ ਇਹ ਆ ਵੀ ਵੱਛੀਆਂ ਪਾਲੋਗੇ ਤੇ
ਬਾਕੀ
ਹਾਂਜੀ ਹਾਂਜੀ ਹਾਂਜੀ
ਗਾਂ ਵੱਛੀਆਂ ਬਣੂਗੀਆਂ।
ਆਪਣੀਆਂ ਤਿੰਨ ਵੱਛੀਆਂ ਆਉਂਦੀਆਂ ਵੱਡੀਆਂ 27 27 28 28 ਕਿਲੋ ਵਾਲੀਆਂ, ਅੱਜ ਰਾਤ ਨੂੰ ਗੱਡੀ ਉਤਰ ਜਾਣੀ ਆ।
ਅੱਛਾ ਅੱਛਾ
ਬਾਕੀ ਇੱਥੋਂ ਕੋਈ ਵੀਰ ਆਵੇ ਫੇਰਾ ਨਹੀਂ ਪਊਗਾ, ਫੋਨ ਕਰਕੇ ਆਵੇ ਮੇਰਾ ਵੀਰ।
ਅੱਛਾ। ਕੋਈ ਨਾ ਕੋਈ ਮਤਲਬ ਹਰ ਵੈਰਾਈਟੀ ਮਤਲਬ ਹੁੰਦੀ।
ਹਾਂਜੀ ਹਾਂਜੀ।
ਹਰ ਵੈਰਾਈਟੀ ਸਾਡੇ ਕੋਲ ਮਿਲਦੀ ਇੱਥੇ, ਆਪਣੇ ਕੋਲ ਤੁਹਾਨੂੰ ਪਤਾ 20 20 ਗਾਵਾਂ ਬੱਝੀਆਂ ਰਹਿੰਦੀਆਂ।
ਹੁਣ ਚਲੋ ਜਿਸ ਤਰ੍ਹਾਂ ਹੁਣ ਭਾਜੀ ਉਹਨਾਂ ਨੇ ਛੋਟੇ ਮੁੱਲ ਦੀ ਲੈਣੀ ਸੀ ਉਹ ਵੀ ਮਿਲ ਗਈ ਆ, ਵੱਡੇ ਮੁੱਲ ਵਾਲੀਆਂ ਹੈਗੀਆਂ ਵੀ।
ਮੈਂ ਨਾ ਇੱਥੋਂ ਕੋਈ ਜਿੱਦਾਂ ਦੀ ਮਰਜ਼ੀ 5 ਦੀ, 10 ਦੀ, 50 ਦੀ, ਲੱਖ ਦੀ, ਹਰ ਤਰ੍ਹਾਂ ਦਾ ਮਾਲ ਮਿਲਦਾ ਇੱਥੋਂ।
ਹਾਂਜੀ, ਤੇ ਉਹ ਵੀ ਮਗਰ ਸੋਹਣੀ ਵੱਛੀ ਆ। ਤੇ ਆਹ ਜਿਹੜੀ ਆਹ ਲੈ ਲਈ ਆ, 14,000 ਦੀ ਦੇਤੀ ਫਿਰ ਇਹ ਵਾਲੀ।
ਜਿੱਦਾਂ ਦੀ ਕਿਸੇ ਦੀ ਵੀਰ ਦੀ ਡਿਮਾਂਡ ਹੈ, ਅਸੀਂ ਹਰ ਤਰ੍ਹਾਂ ਦਾ ਮਾਲ। 14,000 ਦੀ ਵੇਖੋ ਵੱਛੀ ਦਾ ਥਣ ਵੇਖੋ ਲੱਗਾ, ਸੱਜਰ ਵੱਛੀ ਦੇ ਦੀ 14,000 ਦੀ, ਕੋਈ ਦੇ ਦੂਗਾ ਵੱਛੀ ਇਹੋ ਜੀ?
ਆਹ ਦੇਖ ਸਕਦੇ ਜੀ।
ਆਹ ਵੇਖੋ ਚਵਾ ਵੱਛੀ ਦਾ,
ਹਰਪ੍ਰੀਤ ਭਾਈ, ਇਹ ਹੋਰ ਕਿਤੇ ਨਹੀਂ ਮਿਲਣਾ, ਇਹ ਫੌਜੀ ਫਾਰਮ ਦਾ ਸ਼ਿੰਦੋ ਦੀ ਹੱਟੀ ਤੇ ਮਿਲਣਾ ਮਾਲ।
ਆਹ ਵੇਖਿਓ ਚਵਾਈ ਵੇਖੋ ਵੱਛੀ ਦੀ।
ਠੀਕ ਹੈ ਜੀ,
ਸਿੰਧੂ ਦੀ ਹੱਟੀ 'ਚ ਹੀ ਮਿਲਣਾ ਭਾਜੀ ਇਹ।
ਠੀਕ ਹੈ ਜੀ। ਬਾਕੀ ਚਲੋ
ਬਸ ਆਹ ਦੁੱਧ ਦੱਸ ਦਿਓ ਕਿੰਨਾ ਭਲਾ ਪੱਕਾ।
ਦੁੱਧ ਤੁਸੀਂ ਉਹਨਾਂ ਦਾ 6 ਕਿਲੋ ਆਖਿਆ ਤੇ 5 ਕਿਲੋ ਲਾਓ ਪੱਕਾ ਦੁੱਧ, ਬਾਕੀ ਦੁੱਧ 8-9 ਕਿਲੋ ਕਰਨਾ ਵੱਛੀ ਨੇ।
ਅੱਛਾ, ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਇਹ ਆ ਵੀ ਆਪਣੇ ਹੋਰ ਕੁਛ ਕਹਿਣਾ ਵੀਰ ਜੀ ਫਿਰ?
ਬਾਕੀ ਆ ਵੇਖ ਲਓ ਤੁਸੀਂ, ਸੱਜਰ ਆ ਵੱਛੀ ਆ ਵੇਖੋ, ਅਜੇ ਸੂਈ 2-2.5 ਮਹੀਨੇ ਦੀ, ਇਹਨੇ ਵਧਣਾ ਹੀ ਵਧਣਾ ਵਾ, ਪਤਾ ਨਹੀਂ ਇਹਨੇ 8 ਕਿਲੋ ਕਰਨਾ ਤੇ 9 ਕਿਲੋ ਕਰਨਾ।
ਹਾਂਜੀ ਹਾਂਜੀ। ਤੇ ਹੋਰ ਕੁਛ ਕਹਿਣਾ ਫਿਰ?
ਅਸੀਂ ਇਹੋ ਆਨੇ ਵੀ ਜਿਹੜੇ ਵੀਰਾਂ ਨੇ ਲੈਣਾ ਮਾਲ ਇੱਥੇ ਆਣ ਕੇ ਵੇਚ ਚ ਆ ਕੇ ਖੜਨ, ਜਿਹੜੀਆਂ ਸੂਈਆਂ ਚਵਾਈ ਕਰਕੇ ਖੜਨ ਤੇ ਜਿਹੜੀਆਂ ਗੱਭਣ ਆਪਣੀਆਂ ਪਾਸ ਕਰਕੇ ਖੜਨ।
ਹਾਂਜੀ ਹਾਂਜੀ,
ਜੇ ਕਿਸੇ ਵੀਰ ਨੇ ਆਨਲਾਈਨ ਵੀ ਮੰਗਾਉਣੀ ਆ, ਆਪਣੀ ਫੋਨ ਤੇ ਪਾਸ ਕਰਾਉਣ, ਜੋ ਮਰਜ਼ੀ ਮੇਰਾ ਵੀਰ, ਪੂਰੀ ਗਰੰਟੀ ਹੋਏਗੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇੱਥੇ ਧੋਖਾ ਹੋਏ, ਭਾਵੇਂ ਛੋਟਾ ਜਿਹਾ ਬੱਚਾ ਜੀ, ਉਹਦੇ ਨਾਲ ਵੀ ਨਹੀਂ ਧੋਖਾ ਹੋਏਗਾ।
ਇਹ ਆ ਵੀ ਸਾਰਿਆਂ ਲਈ ਇੱਕੋ ਜਿਹਾ ਵਾ, ਇਹ ਨਹੀਂ ਵੀ
ਮੈਂ ਨਾ ਇੱਥੇ ਜੋ ਵੀ ਹੋਊਗਾ ਸੱਚਾਈ ਹੋਊਗੀ। ਬਾਕੀ ਸੂਣ ਵਾਲੀਆਂ ਗਾਈਆਂ ਇਹਨਾਂ ਦੇ ਅੰਦਰ ਵੜ ਕੇ ਤੇ ਅਸੀਂ ਵੀ ਨਹੀਂ ਵੇਖਿਆ ਵੀ ਕੀ ਹੈ ਕੀ
ਗੱਡੀ ਹੋਣੇ ਘਰ
ਗੱਬਨ ਪਸ਼ੂ ਦਾ ਤੇ ਦੁੱਧ ਦਾ ਅੰਦਾਜ਼ਾ ਹੀ ਆ ਹਨਾ।
ਨਹੀਂ। ਹਾਂਜੀ ਹਾਂਜੀ ਹਾਂਜੀ। ਬਾਕੀ ਅਸੀਂ ਚੀਜ਼ ਉਹ ਲਿਆਉਣੀ ਜਿਹੜੀ ਕੁਆਲਿਟੀ ਵਾਲੀ ਆ।
ਠੀਕ, ਹਾਂਜੀ ਹਾਂਜੀ,
ਇਹ ਵੱਛੀ ਵੀਰ ਨੂੰ ਆਖਿਆ ਤਿਆਰ ਕਰ ਦੇ ਤੇ ਕੋਈ 70,000 ਦੀ ਵੱਛੀ ਲੈ ਲਾਂਗੇ ਆਪਾਂ ਫੇਰ।
ਠੀਕ ਹੈ ਜੀ,
ਡੈਨਮਾਰਕ ਦੀ ਵੱਛੀ ਹੈ ਜੇ 2.5 ਮਹੀਨਿਆਂ ਦੀ।
ਠੀਕ ਹੈ।
ਡੈਨਮਾਰਕ ਦੀ।
ਹਾਂਜੀ।
ਠੀਕ ਹੈ ਜੀ।
ਤੇ ਬਾਕੀ ਇਹ ਆ ਵੀ ਚਲੋ ਕੋਈ ਵੀਰ ਇੱਥੇ ਆਵੇ ਆਪਣੀ ਤਸੱਲੀ ਕਰਕੇ ਵੇਚ ਚਾ ਕੇ
ਮੋਨੂ ਡੈਨਮਾਰਕ ਦੀ ਉਹ ਭਾਈ ਕਹਿੰਦਾ ਤਿਆਰ ਕਰਦੇ 70 ਦੀ ਲੈ ਲਾਂਗਾ।
ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ। ਤੇ ਬਾਕੀ ਇਹ ਆ ਵੀ ਗੱਭਣ ਪਸ਼ੂ ਦੇ ਦੁੱਧ ਦਾ ਅੰਦਾਜ਼ਾ ਹੁੰਦਾ ਆ, ਵੱਧ ਵੀ ਕੱਢ ਸਕਦੀਆਂ ਤੇ ਘੱਟ ਵੀ ਕੱਢ ਸਕਦੀਆਂ।
ਆਏ।